ਮੈਂ ਸਲਾਹ ਕਰਨੀ ਚਾਹੁੰਦਾ ਜਾਂ ਪੁੱਛਣਾ ਚਾਹੁੰਦਾ ਉਹਨਾਂ ਨੂੰ ਜਿਨ੍ਹਾਂ ਨੇ ਸਾਈਨ ਕੀਤੇ ਨੇ, ਖਾਸ ਤੌਰ ਤੇ ਸਾਡੇ ਮੁੱਖ ਮੰਤਰੀ ਸਾਹਿਬ ਚੰਨੀ ਸਾਹਿਬ, ਕਿੱਥੇ ਨੇ ਸਰ ਉਹ? ਮੁੱਖ ਮੰਤਰੀ ਚੰਨੀ ਵੋਟਾਂ ਤੋਂ ਬਾਅਦ ਕਿੱਥੇ ਚਲੇ ਗਏ? ਬਹੁਤ ਸਾਰੀਆਂ ਫਾਈਲਾਂ ਬਾਰੇ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ, ਕਿਵੇਂ ਸਾਈਨ ਕਰ ਗਏ, ਕੀ ਸਾਈਨ ਕਰ ਗਏ, ਇਹਦਾ ਕੀ ਕਰੀਏ ਹੁਣ?
ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੋੜਵਾਂ ਜਵਾਬ ਦਿੱਤਾ ਹੈ। ਭਗਵੰਤ ਮਾਨ ਨੇ ਕੱਲ੍ਹ ਵਿਧਾਨ ਸਭਾ ਵਿੱਚ ਪੁੱਛਿਆ ਸੀ ਕਿ ਆਖਿਰ ਚੰਨੀ ਕਿੱਥੇ ਨੇ, ਉਹ ਮੈਨੂੰ ਮਿਲ ਤਾਂ ਸਕਦੇ ਨੇ, ਮੈਂ ਉਹਨਾਂ ਤੋਂ ਕਈ ਫਾਈਲਾਂ ਬਾਰੇ ਪੁੱਛਣਾ ਸੀ, ਪਰ ਉਹ ਪਤਾ ਨਹੀਂ ਕਿੱਥੇ ਚਲੇ ਗਏ। ਇਸ ਤੋਂ ਬਾਅਦ ਹੁਣ ਸਾਬਕਾ ਮੁੱਖ ਮੰਤਰੀ ਚੰਨੀ ਨੇ ਭਗਵੰਤ ਮਾਨ ਨੂੰ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਉਹ ਮੈਨੂੰ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਨੇ, ਕਿਉਂਕਿ ਮੇਰਾ ਮੋਬਾਈਲ ਫੋਨ 24 ਘੰਟੇ ਖੁੱਲ੍ਹਾ ਰਹਿੰਦਾ ਹੈ ਤੇ ਮੈਂ ਕਿਸੇ ਵੀ ਸਵਾਲ ਦਾ ਜਵਾਬ ਦੇਣ ਲਈ ਤਿਆਰ ਹਾਂ। ਦੱਸਿਆ ਜਾ ਰਿਹਾ ਹੈ ਕਿ ਸਾਬਕਾ ਮੁੱਖ ਮੰਤਰੀ ਚੰਨੀ ਨੇ ਇੱਕ ਨਿੱਜੀ ਚੈਨਲ ਨੂੰ ਕਾਲ ਕਰਕੇ ਇਹ ਜਾਣਕਾਰੀ ਦਿੱਤੀ ਹੈ। ਹੋਰ ਕੀ ਕਿਹਾ ਸਾਬਕਾ ਸੀਐਮ ਚੰਨੀ ਨੇ, ਤੁਹਾਨੂੰ ਉਹ ਵੀ ਦੱਸਾਂਗੇ, ਪਰ ਪਹਿਲਾਂ ਸੁਣੋ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਨੀ ਬਾਰੇ ਕੀ ਕਿਹਾ ਸੀ।
ਮੈਂ ਸਲਾਹ ਕਰਨੀ ਚਾਹੁੰਦਾ ਜਾਂ ਪੁੱਛਣਾ ਚਾਹੁੰਦਾ ਉਹਨਾਂ ਨੂੰ ਜਿਨ੍ਹਾਂ ਨੇ ਸਾਈਨ ਕੀਤੇ ਨੇ, ਖਾਸ ਤੌਰ ਤੇ ਸਾਡੇ ਮੁੱਖ ਮੰਤਰੀ ਸਾਹਿਬ ਚੰਨੀ ਸਾਹਿਬ, ਕਿੱਥੇ ਨੇ ਸਰ ਉਹ? ਮੁੱਖ ਮੰਤਰੀ ਚੰਨੀ ਵੋਟਾਂ ਤੋਂ ਬਾਅਦ ਕਿੱਥੇ ਚਲੇ ਗਏ? ਬਹੁਤ ਸਾਰੀਆਂ ਫਾਈਲਾਂ ਬਾਰੇ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ, ਕਿਵੇਂ ਸਾਈਨ ਕਰ ਗਏ, ਕੀ ਸਾਈਨ ਕਰ ਗਏ, ਇਹਦਾ ਕੀ ਕਰੀਏ ਹੁਣ? ਤਾਂ ਸੱਤਾ ਟਰਾਂਸਫਰ ਵਾਸਤੇ ਵੀ ਨਹੀਂ ਤੁਸੀਂ ਮਿਲ ਸਕਦੇ ਸਾਨੂੰ। ਇਹ ਪਾਕਿਸਤਾਨ ਥੋੜੀ ਹੈ ਸਰ, ਪਾਕਿਸਤਾਨ 'ਚ ਹੁੰਦਾ ਇਦਾਂ, ਪ੍ਰਧਾਨ ਮੰਤਰੀ ਹੋ ਜਿੱਦੇ ਲਾਹ ਤੇ ਜਾਂ ਤਾਂ ਭਾਜੋ ਜਾਂ ਫਾਂਸੀ। ਤੇ ਚੰਨੀ ਸਾਹਿਬ ਭੱਜ ਕਿਉਂ ਗਏ ਜੀ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਾਂਗਰਸੀਆਂ ਨੂੰ ਕਿ ਆਪਦਾ ਸੀਐਮ ਦਾ ਕੈਂਡੀਡੇਟ ਤਾਂ ਦਿਖਾ ਦਿਓ ਕਿੱਥੇ ਹੈ। ਮੈਂ ਬਹੁਤ ਸਾਰੀਆਂ ਫਾਈਲਾਂ ਬਾਰੇ ਪੁੱਛਣਾ ਚਾਹੁੰਦਾ, ਉਹਨਾਂ ਨੇ ਡਿਸੀਜਨ ਲਏ ਹੋਏ ਨੇ, ਲਾਸਟ ਦਿਨਾਂ 'ਚ ਡਿਸੀਜਨ ਲਏ ਹੋਏ ਨੇ, ਕਿੱਧਰ ਗਏ? ਕੋਈ ਕਹਿੰਦਾ ਜੀ ਅਮਰੀਕਾ ਨੇ, ਕੋਈ ਕਹਿੰਦਾ ਜੀ ਕੈਨੇਡਾ ਨੇ। ਇਹ ਇਸ ਕੰਮ ਵਾਸਤੇ ਤੁਸੀਂ ਮੁੱਖ ਮੰਤਰੀ ਬਣੇ ਸੀ ਯਾਰ ਕਿ ਅਸੀਂ 120 ਦਿਨ, 12 ਦਿਨ, 118 ਦਿਨ ਬਣ ਜਾਂਗੇ, ਬਾਅਦ ਚ ਇੱਥੋਂ ਭੱਜ ਜਾਂਗੇ। ਇਹਦਾ ਮਤਲਬ ਤੁਸੀਂ ਆਪ ਹੀ ਆਪਣੇ ਆਪ ਨੂੰ ਗਿਲਟੀ ਫੀਲ ਕਰ ਰਹੇ ਹੋ। ਤੁਸੀਂ ਰਹੋ ਇੱਥੇ ਕਿ ਮੈਂ ਮੁੱਖ ਮੰਤਰੀ ਹੁੰਦਾ ਸੀ, ਸਾਬਕਾ ਮੁੱਖ ਮੰਤਰੀ ਬਹੁਤ ਸਾਰੇ ਰਹਿੰਦੇ ਨੇ। ਇਹਦਾ ਮਤਲਬ ਕੁਝ ਨਾ ਕੁਝ ਗਲਤ ਕੀਤਾ। ਇਹਦਾ ਮਤਲਬ ਕਾਂਗਰਸ ਦੇ ਵਿੱਚ ਇਹ ਹਾਲਾਤ ਹੈ ਕਿ ਕਾਂਗਰਸੀ ਉਹਨਾਂ ਦੇ ਲਈ ਇਮਾਨਦਾਰ ਨੇ ਜਿੰਨੇ ਚਿਰ ਮੌਕਾ ਨਹੀਂ ਮਿਲਦਾ, ਜਦੋਂ ਮੌਕਾ ਮਿਲ ਗਿਆ ਚੱਕ ਦਿਓ ਫੱਟੇ। ਮੈਂ ਆਪ ਪੁੱਛਣਾ ਚਾਹੁੰਦਾ ਸਰ ਕਿ ਸਾਡਾ ਜਿਹੜਾ ਮੁੱਖ ਮੰਤਰੀ ਸੀਗਾ ਚੰਨੀ, ਉਹ ਕਿੱਥੇ ਹੈ? ਬਹੁਤ ਸਾਰੀਆਂ ਫਾਈਲਾਂ ਬਾਰੇ ਡਿਸਕਸ ਕਰਨਾ। ਅਫਸਰ ਕਹਿੰਦੇ ਜੀ ਚੰਨੀ ਸਾਹਿਬ ਨੇ ਸਾਈਨ ਕੀਤੇ ਨੇ। ਮੈਂ ਕਹਿੰਦਾ ਜੀ ਇਹਨੂੰ ਕਿਵੇਂ ਕਰੀਏ, ਤਾਂ ਬਹੁਤ ਹੀ ਲੋਕਾਂ ਦੇ ਵਿਰੁੱਧ ਫੈਸਲਾ ਹੈ। ਕਹਿੰਦੇ ਜੀ ਹੁਣ ਕੀ ਕਰੀਏ, ਚੰਨੀ ਸਾਹਿਬ ਨੇ ਕੀਤੇ ਨੇ, ਵੀ ਇਹਨੂੰ ਵਾਪਸ ਕਿਵੇਂ ਲਈਏ, ਜਾਂ ਚੰਨੀ ਸਾਹਿਬ ਨੂੰ ਪੁੱਛੀਏ ਕਿਉਂ ਲਏ ਫੈਸਲੇ। ਨਹੀਂ, ਉਹ ਲੱਭੀ ਨਹੀਂ ਕਿਤੇ। ਜਿਨ੍ਹਾਂ ਦਾ ਮੁੱਖ ਮੰਤਰੀ ਦਾ ਕੈਂਡੀਡੇਟ ਨਹੀਂ ਇੱਥੇ ਆਉਂਦਾ, ਜਿਨ੍ਹਾਂ ਦੇ 9 ਮੁੱਖ ਮੰਤਰੀ ਬੀਜੇਪੀ 'ਚ ਸ਼ਾਮਲ ਹੋ ਗਏ, ਜਿਨ੍ਹਾਂ ਦੇ ਰੋਜ਼ ਐਮਐਲਏ ਜਿਹੜੇ ਨੇ ਉਹ ਬੀਜੇਪੀ ਜਾਂਦੇ ਨੇ, ਜਿਨ੍ਹਾਂ ਦੇ ਹਰ ਰੋਜ਼ ਇਹ ਕਿਹਾ ਜਾਂਦਾ, ਮੈਂ ਹੁਣ ਕਹਿੰਦੇ ਜੀ ਕਿ ਇੱਕ ਕਹਾਵਤ ਹੈ ਕਿ ਅਸ਼ੋਕ ਗਹਿਲੋਤ ਜੀ ਨੂੰ ਕਹਿੰਦੇ ਨੈਸ਼ਨਲ ਪਾਰਟੀ ਦਾ ਚੇਅਰਮੈਨ ਬਣ ਜਾ। ਪਾਰਟੀ ਦੀ ਹਾਲਤ ਦੇਖੋ ਕਾਂਗਰਸ ਦੀ, ਕਿ ਉਹਦਾ ਕੋਈ ਪ੍ਰਧਾਨ ਬਣਨ ਨੂੰ ਤਿਆਰ ਨਹੀਂ ਸਰ। ਕਹਿੰਦਾ ਮੈਂ ਨਹੀਂ ਬਣਦਾ, ਮੈਂ ਤਾਂ ਰਾਜਸਥਾਨ ਦਾ ਮੁੱਖ ਮੰਤਰੀ ਰਹੂੰਗਾ।
ਇਸ ਦੇ ਜਵਾਬ ਵਿੱਚ ਚੰਨੀ ਨੇ ਕਿਹਾ ਕਿ ਉਹਨਾਂ ਨੂੰ ਸਰਕਾਰ ਵੱਲੋਂ ਕੋਈ ਅਜਿਹਾ ਸੁਨੇਹਾ ਜਾਂ ਲਿਖਤੀ ਸੰਦੇਸ਼ ਨਹੀਂ ਮਿਲਿਆ, ਜਿਸ ਰਾਹੀਂ ਕਿਸੇ ਫਾਈਲ ਬਾਰੇ ਕੋਈ ਜਾਣਕਾਰੀ ਮੰਗੀ ਗਈ ਹੋਵੇ। ਚੰਨੀ ਨੇ ਕਿਹਾ ਕਿ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਭਲੇ ਲਈ 150 ਤੋਂ ਵੱਧ ਫਾਈਲਾਂ ਤੇ ਹਸਤਾਖਰ ਕਰਕੇ ਫੈਸਲੇ ਕੀਤੇ, ਜਿਨ੍ਹਾਂ ਵਿੱਚ ਬਿਜਲੀ ਦੇ 3 ਰੁਪਏ ਪ੍ਰਤੀ ਯੂਨਿਟ ਦਰਾਂ ਘਟਾਉਣ ਦਾ ਫੈਸਲਾ ਵੀ ਸ਼ਾਮਿਲ ਸੀ। ਹੁਣ ਮੈਨੂੰ ਨਹੀਂ ਪਤਾ ਕਿ ਭਗਵੰਤ ਮਾਨ ਕਿਹੜੀ ਫਾਈਲ ਦੇ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਨੇ। ਉਹਨਾਂ ਕਿਹਾ ਕਿ ਉਹਨਾਂ ਦਾ ਫੋਨ 24 ਘੰਟੇ ਖੁੱਲ੍ਹਾ ਹੈ, ਜਦੋਂ ਮਰਜ਼ੀ ਸੰਪਰਕ ਕਰਕੇ ਕੋਈ ਵੀ ਜਾਣਕਾਰੀ ਭਗਵੰਤ ਮਾਨ ਜਾਂ ਸਰਕਾਰ ਲੈ ਸਕਦੀ ਹੈ। ਚੰਨੀ ਨੇ ਇਹ ਵੀ ਦੋਸ਼ ਲਾਇਆ ਕਿ ਉਹਨਾਂ ਦੀ ਸਰਕਾਰ ਵੱਲੋਂ ਲਏ ਗਏ ਕੁਝ ਲੋਕ ਹਿੱਤ ਫੈਸਲੇ ਵਾਪਸ ਲੈ ਲਏ ਗਏ ਤੇ ਕੁਝ ਕੁ ਦੀ ਚੰਗੀ ਤਰ੍ਹਾਂ ਪੈਰਵਾਈ ਨਹੀਂ ਕੀਤੀ। ਦੱਸ ਦਈਏ ਕਿ ਸਾਬਕਾ ਮੁੱਖ ਮੰਤਰੀ ਚੰਨੀ ਅਮਰੀਕਾ ਵਿੱਚ PhD ਦੀ ਥੀਸਿਸ ਪੂਰੀ ਕਰ ਰਹੇ ਨੇ। ਇਸ ਤੋਂ ਇਲਾਵਾ ਉਹ ਵਿਦੇਸ਼ ਵਿੱਚ ਫੋਟੋਫੋਬੀਆ ਦਾ ਇਲਾਜ ਕਰਵਾ ਰਹੇ ਨੇ। ਫਿਲਹਾਲ ਚੰਨੀ ਦੇ ਇਸ ਮੋੜਵੇਂ ਜਵਾਬ ਤੇ ਭਗਵੰਤ ਮਾਨ ਕੀ ਰਿਐਕਸ਼ਨ ਦਿੰਦੇ ਨੇ, ਇਹ ਦੇਖਣ ਵਾਲਾ ਰਹੇਗਾ। Bureau report, live Punjabi TV.